ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। Congress ਦੇ ਵੱਡੇ ਲੀਡਰ Rana Gurjeet ਦੇ ਘਰ ਹੋਈ Raid। ਇਹ ਵੱਡੇ ਕਾਰੋਬਾਰੀ ਨੇ, ਸਿਆਸੀ ਲੀਡਰ ਨੇ ਤੇ Congress ਦੇ ਦਿੱਗਜ ਲੀਡਰ ਨੇ। ਇਹਨਾਂ ਦਾ ਨਾਂ ਹਰ ਕੋਈ ਜਾਣਦਾ ਹੈ। ਕਹਿੰਦੇ ਨੇ Rana Gurjeet ਦੀ ਤਾਂ ਤੂਤੀ ਬੋਲਦੀ ਹੈ। ਇਹਨਾਂ ਦਾ ਸਰਕਾਰੀ ਮਿੱਲਾਂ ਦਾ ਕਾਰੋਬਾਰ ਵੀ ਹੈ, ਜਿਵੇਂ ਕਿ ਗੰਨਾ, ਖੰਡ ਤੇ ਸ਼ਰਾਬ ਦੀਆਂ ਮਿੱਲਾਂ ਵੀ ਚੱਲਦੀਆਂ ਨੇ। ਸੀਬੀਆਈ ਤੇ ਇਨਕਮ ਟੈਕਸ ਦੇ ਵੱਲੋਂ ਇਹਨਾਂ ਦੀ ਚੰਡੀਗੜ੍ਹ ਦੀ ਸਥਿਤ ਰਿਹਾਇਸ਼ ਤੇ Raid ਪੈ ਚੁੱਕੀ ਹੈ। ਚੰਡੀਗੜ੍ਹ ਦੀ ਸਥਿਤ ਰਿਹਾਇਸ਼ ਤੋਂ ਕੁਝ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ, ਜਿੱਥੇ ਸੀਬੀਆਈ ਤੇ ਇਨਕਮ ਟੈਕਸ ਦੀਆਂ ਗੱਡੀਆਂ ਇਹਨਾਂ ਦੇ ਘਰ ਦੇ ਬਾਹਰ ਖੜੀਆਂ ਨੇ। ਹਜੇ ਤੱਕ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਮਿਲ ਪਾਈ ਕਿ ਸੀਬੀਆਈ ਵੱਲੋਂ ਇਹ Raid ਕਿਉਂ ਕੀਤੀ ਜਾ ਰਹੀ ਹੈ। ਕੋਈ ਵੀ ਵੱਡਾ ਅਫਸਰ ਤੇ ਵੱਡਾ ਅਧਿਕਾਰੀ ਇਹਦੇ ਬਾਰੇ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਹੈ, ਨਾ ਹੀ ਇਨਫੋਰਮੇਸ਼ਨ ਦੇਣ ਨੂੰ ਤਿਆਰ ਹੈ ਕਿ ਇਹ Raid ਕਿਉਂ ਹੋਈ ਹੈ, ਕਿਸ ਕਾਰਨ ਹੋਈ ਹੈ, ਕੋਈ ਘਪਲਾ ਹੈ ਜਾਂ ਖਰਚਾ ਦਾ ਕੋਈ ਚੱਕਰ ਪੈ ਰਿਹਾ ਹੈ। ਸੀਬੀਆਈ ਤੇ ਇਨਕਮ ਟੈਕਸ ਦੇ ਵੱਲੋਂ ਇਹਨਾਂ ਦੀ ਸਥਿਤ ਰਿਹਾਇਸ਼ ਤੇ Raid ਚੱਲ ਰਹੀ ਹੈ ਤੇ ਇਹਨਾਂ ਦੇ ਕਾਗਜ਼ ਪੱਤਰਾਂ ਦੀ ਚੈਕਿੰਗ ਵੀ ਕੀਤੀ ਜਾ ਰਹੀ ਹੈ।